ਪੰਜਾਬ ਦੀ ਧਰਤੀ ਨੇ ਅਨੇਕਾਂ ਸੂਰਮੇ ਜੰਮੇ, ਪਰ ਇੱਕ ਐਸਾ ਮਹਾਰਾਜਾ ਵੀ ਸੀ ਜੋ ਰਾਜਾ ਬਣਿਆ ਪਰ ਰਾਜ ਨਹੀਂ ਕਰ ਸਕਿਆ, ਜਿਸ ਦਾ ਤਖ਼ਤ ਛੀਨਿਆ ਗਿਆ, ਮਾਂ ਵੱਖਰੀ ਕਰ ਦਿੱਤੀ ਗਈ ਅਤੇ ਦੇਸ਼ ਤੋਂ ਦੂਰ ਭੇਜ ਦਿੱਤਾ ਗਿਆ। ਇਹ ਕਹਾਣੀ ਹੈ ਸਿੱਖ ਸਲਤਨਤ ਦੇ ਆਖਰੀ ਮਹਾਰਾਜਾ ਦਲੀਪ ਸਿੰਘ ਜੀ ਦੀ। ਛੇ ਸਤੰਬਰ ਅਠਾਰਾਂ ਸੌ ਅਠੱਤੀ ਲਾਹੌਰ ਵਿੱਚ ਜਨਮ ਹੋਇਆ ਇੱਕ ਬੱਚੇ ਦਾ, ਜਿਸ ਦੀ ਕਿਸਮਤ ਵਿੱਚ ਤਖ਼ਤ ਵੀ ਸੀ ਤੇ ਤਨਹਾਈ ਵੀ। ਉਹ ਸਨ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੇ ਸਭ ਤੋਂ ਛੋਟੇ ਪੁੱਤਰ। ਪਰ ਕਿਸਮਤ ਦਾ ਫੈਸਲਾ ਦੇਖੋ, ਜਦੋਂ ਦਲੀਪ ਸਿੰਘ ਸਿਰਫ ਇੱਕ ਸਾਲ ਦਾ ਸੀ ਤਾਂ ਉਸਦਾ ਪਿਤਾ ਦੁਨੀਆ ਛੱਡ ਗਿਆ ਸੀ। ਅਠਾਰਾਂ ਸੌ ਤਰਤਾਲੀ ਵਿੱਚ ਸਿਰਫ ਪੰਜ ਸਾਲ ਦੀ ਉਮਰ ਵਿੱਚ ਉਹ ਸਿੱਖ ਸਲਤਨਤ ਦਾ ਮਹਾਰਾਜਾ ਬਣ ਗਿਆ। ਅਸਲ ਰਾਜ ਕਰ ਰਹੀ ਇੱਕ ਸ਼ੇਰਨੀ ਮਹਾਰਾਣੀ ਜਿੰਦ ਕੌਰ ਜੀ, ਉਹ ਅੰਗਰੇਜ਼ਾਂ ਦੀ ਚਾਲ ਸਮਝ ਚੁੱਕੀ ਸੀ। ਉਹ ਜਾਣਦੀ ਸੀ ਕਿ ਪੰਜਾਬ ਨੂੰ ਹਥਿਆਉਣ ਲਈ ਦਲੀਪ ਸਿੰਘ ਸਭ ਤੋਂ ਵੱਡੀ ਰੁਕਾਵਟ ਹੈ। ਇਸੇ ਲਈ ਅੰਗਰੇਜ਼ ਉਸ ਮਾਂ ਤੋਂ ਡਰਦੇ ਸਨ ਅਤੇ ਉਸ ਨੂੰ ਬਦਨਾਮ ਕਰਦੇ ਸਨ। ਅੰਗਰੇਜ਼ਾਂ ਨੇ ਉਸ ਨੂੰ ਪੰਜਾਬ ਦੀ ਮੇਸਾਲੀਨਾ ਕਿਹਾ। ਅਠਾਰਾਂ ਸੌ ਪੰਤਾਲੀ ਤੋਂ ਲੈ ਕੇ ਅਠਾਰਾਂ ਸੌ ਉਣੰਜਾ ਦੋ ਭਿਆਨਕ ਜੰਗਾਂ। ਸਿੱਖ ਫੌਜ ਬਹਾਦਰ ਸੀ, ਪਰ ਦਰਬਾਰ ਅੰਦਰ ਗੱਦਾਰੀ ਸੀ। ਅਠਾਰਾਂ ਸੌ ਉਣੰਜਾ ਵਿੱਚ ਸਿੱਖ ਸਲਤਨਤ ਡਿੱਗ ਗਈ, ਪੰਜਾਬ ਅੰਗਰੇਜ਼ਾਂ ਦੇ ਹੱਥ ਵਿੱਚ ਚਲਾ ਗਿਆ। ਉਸ ਵੇਲੇ ਮਹਾਰਾਜਾ ਦਲੀਪ ਸਿੰਘ ਸਿਰਫ ਗਿਆਰਾਂ ਸਾਲ ਦਾ ਬੱਚਾ ਸੀ। ਇੱਕ ਬੱਚੇ ਤੋਂ ਜ਼ਬਰਦਸਤੀ ਕਾਗਜ਼ਾਂ ਤੇ ਦਸਤਖਤ ਕਰਵਾਏ ਗਏ, ਤਖ਼ਤ ਵੀ ਗਿਆ ਤੇ ਕੋਹਿਨੂਰ ਹੀਰਾ ਵੀ। ਇਹ ਕੋਈ ਸੌਦਾ ਨਹੀਂ ਸੀ, ਇਹ ਇਤਿਹਾਸ ਦਾ ਸਭ ਤੋਂ ਵੱਡਾ ਧੋਖਾ ਸੀ। ਪਰ ਸਭ ਤੋਂ ਵੱਡਾ ਜ਼ੁਲਮ ਹਾਲੇ ਬਾਕੀ ਸੀ। ਮਾਂ ਨੂੰ ਪੁੱਤਰ ਤੋਂ ਵੱਖਰਾ ਕਰ ਦਿੱਤਾ ਗਿਆ। ਮਹਾਰਾਣੀ ਜਿੰਦ ਕੌਰ ਜੀ ਨੂੰ ਕੈਦ ਕੀਤਾ ਗਿਆ, ਫਿਰ ਨੇਪਾਲ ਭੇਜ ਦਿੱਤਾ ਗਿਆ। ਬੱਚੇ ਨੂੰ ਕਿਹਾ ਗਿਆ, ਤੁਹਾਡੀ ਮਾਂ ਤੁਹਾਨੂੰ ਭੁੱਲ ਗਈ ਹੈ। ਇਹ ਤਲਵਾਰ ਨਾਲ ਨਹੀਂ, ਦਿਮਾਗ ਨਾਲ ਕੀਤਾ ਜ਼ੁਲਮ ਸੀ। ਅਠਾਰਾਂ ਸੌ ਚੁਰੰਜਾ ਵਿੱਚ ਦਲੀਪ ਸਿੰਘ ਨੂੰ ਇੰਗਲੈਂਡ ਲੈ ਜਾਇਆ ਗਿਆ। ਉੱਥੇ ਉਸ ਨੂੰ ਸਿੱਖੀ ਤੋਂ ਦੂਰ ਕੀਤਾ ਗਿਆ। ਇਕੱਲੇਪਨ, ਦਬਾਅ ਅਤੇ ਆਖਿਰ ਉਸ ਦਾ ਧਰਮ ਬਦਲ ਦਿੱਤਾ ਗਿਆ। ਉਹ ਮਹਿਲਾਂ ਵਿੱਚ ਰਿਹਾ। ਵੱਡਾ ਹੋ ਕੇ ਉਸਨੇ ਆਪਣਾ ਇਤਿਹਾਸ ਪੜ੍ਹਿਆ, ਮਾਂ ਨੂੰ ਮਿਲਿਆ ਤੇ ਸੱਚ ਸਮਝ ਆ ਗਿਆ। ਉਸਨੇ ਸਿੱਖ ਧਰਮ ਵਾਪਸ ਅਪਣਾਉਣਾ ਚਾਹਿਆ, ਪੰਜਾਬ ਆਉਣਾ ਚਾਹਿਆ, ਪਰ ਅੰਗਰੇਜ਼ਾਂ ਨੇ ਰੋਕ ਦਿੱਤਾ। ਬਾਈ ਅਕਤੂਬਰ ਅਠਾਰਾਂ ਸੌ ਤਰਾਨਵੇਂ ਪੈਰਿਸ ਵਿੱਚ ਇੱਕ ਬੇਦਰਦ ਤਨਹਾਈ ਵਿੱਚ ਇੱਕ ਮਹਾਰਾਜਾ ਮਰ ਗਿਆ। ਮਹਾਰਾਜਾ ਦਲੀਪ ਸਿੰਘ ਜੀ ਹਾਰੇ ਨਹੀਂ ਸਨ, ਉਹਨਾਂ ਨੂੰ ਧੋਖੇ ਨਾਲ ਹਰਾਇਆ ਗਿਆ ਏ। ਇਹ ਕਹਾਣੀ ਸਿਰਫ ਇੱਕ ਮਹਾਰਾਜੇ ਦੀ ਨਹੀਂ, ਇਹ ਪੰਜਾਬ ਦੀ ਲੁੱਟੀ ਹੋਈ ਕਿਸਮਤ ਦੀ ਕਹਾਣੀ ਹੈ।